ਇਹ ਕੁਟੀਆ mata sita ਦੀ ਆ। ਕਹਿੰਦੇ ਲਵ ਕੁਸ਼ ਨੇ ਜਿਹੜਾ ਇੱਥੇ ਜਨਮ ਲਿਆ ਸੀ। ਲੋਕਾਂ ਦਾ ਇਹ ਵੀ ਵਿਸ਼ਵਾਸ ਆ ਵੀ ਜਿਸ ਔਰਤ ਕੋਲੇ ਮੁੰਡਾ ਨਹੀਂ ਹੁੰਦਾ, ਉਹ ਇੱਥੇ ਪਲਾਸਟਿਕ ਰਬੜ ਦੇ ਆ ਗੁੱਡੇ ਚੜਾ ਜੋ ਤੇ ਉਸ ਔਰਤ ਕੋਲ ਜਿਹੜਾ ਮੁੰਡਾ ਹੋ ਜਾਂਦਾ ਹੈਗਾ। ਦੋਸਤੋ, ਇਸ ਥਾਂ ਤੇ ਜਿਹੜਾ ਲਵ ਕੁਸ਼ ਨੇ ਜਨਮ ਲਿਆ ਸੀ, ਭਗਵਾਨ ram chander ਦੇ ਦੋ ਪੁੱਤਰ ਜਿਹੜੇ ਲਵ ਕੁਸ਼, ਜਿਨ੍ਹਾਂ ਨੂੰ valmiki ਨੇ ਸਿੱਖਿਆ ਦਿੱਤੀ ਸੀ ਭਗਵਾਨ valmiki ਨੇ, ਤਾਂ ਉਹ ਇਸ ਜਗ੍ਹਾ ਤੇ ਹੀ ਜਿਹੜਾ ਉਹਨਾਂ ਨੇ ਜਨਮ ਲਿਆ ਸੀਗਾ। ਤੇ ਆਪਾਂ ਇੱਕ ਹੋਰ ਗੱਲ ਸੁਣਦੇ ਆਂ ਵੀ bhagwan ram chander ਨੇ ਜਿਹੜਾ ਆਪਣਾ ਘੋੜਾ ਛੱਡਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਲਵ ਕੁਸ਼ ਨੇ ਉਹ ਘੋੜਾ ਬੰਨਿਆ ਸੀ, ਤਾਂ ਉਹ ਇਸ ਜੰਡ ਜਿਹੜਾ ਇੱਥੇ ਇੱਕ ਬੋਹੜ ਹੈ ਕਾਫੀ ਪੁਰਾਣਾ, ਜਿੱਥੇ ਉਹ ਘੋੜਾ ਬੰਨਿਆ ਸੀ, ਆਜੋ ਤੁਹਾਨੂੰ ਦਿਖਾ ਦਿੰਨੇ ਆ। ਇਹ ਲੋਕਾਂ ਦਾ ਮੰਨਣਾ, ਇਹ ਗੱਲ ਸੱਚ ਹੈ ਜਾਂ ਝੂਠ ਹੈ ਇਸ ਬਾਰੇ ਆਪਾਂ ਨਹੀਂ ਕਹਿ ਸਕਦੇ, ਪਰ ਕਹਿੰਦੇ ਇਸ ਜਗ੍ਹਾ ਤੇ ਜਿਹੜਾ ਘੋੜਾ ਬੰਨਿਆ ਗਿਆ ਸੀ ram chander ਦਾ ਲਵ ਤੇ ਕੁਸ਼ ਨੇ। ਤਾਂ ਦੋਸਤੋ, ਇਸੇ ਜਗ੍ਹਾ ਤੇ ਲਵ ਕੁਸ਼ ਪੜ੍ਹੇ ਸੀ, ਇਸੇ ਥਾਂ ਤੇ ਜਿਹੜੀ ਭਗਵਾਨ valmiki ਜੀ ਨੇ ramayain ਲਿਖੀ ਸੀ। ਤਾਂ ਇਹ ਥਾਂ ਕਿੱਥੇ ਆ ਤੇ ਆਜੋ ਆਪਾਂ ਸਾਰੀਆਂ ਗੱਲਾਂ ਬਾਤਾਂ ਬਾਰੇ ਚਰਚਾ ਕਰਦੇ ਹਾਂ। ਦੇਖੋ, ਇਹ ਬਹੁਤ ਜ਼ਿਆਦਾ ਪੁਰਾਣਾ ਦਰਖਤ ਆ, ਤੁਸੀਂ ਅੰਦਾਜ਼ਾ ਲਾ ਲਓ ਵੀ ਘੁੰਮਣ ਨੂੰ ਤਕਰੀਬਨ ਇਹਨੂੰ ਦੋ ਤਿੰਨ ਮਿੰਟ ਜ਼ਰੂਰ ਚਾਹੀਦੇ ਨੇਗੇ। ਕੀ ਹਾਲ ਚਾਲ ਹੈ ਦੋਸਤੋ? ਅੰਮ੍ਰਿਤਸਰ ਤੋਂ ਆਪਾਂ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ ਆ, ਜਿੱਥੇ ram tirth ਬਣਿਆ ਹੋਇਆ। ਤਾਂ ਇੱਕ ਬਹੁਤ ਸੋਹਣਾ ਮੰਦਿਰ ਜਿਹੜਾ ਪਾਣੀ ਦੇ ਵਿਚਾਲੇ, ਦੋਵੇਂ ਪਾਸੇ ਜਿਹੜਾ ਪਾਣੀ ਆ ਤੇ ਵਿਚਾਲੇ ਜਿਹੜਾ ਮੰਦਿਰ ਬਣਿਆ ਹੋਇਆ। ਮੰਦਿਰ ਦੇਖਣ ਨੂੰ ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਇਹ ਭਗਵਾਨ valmiki ਦਾ ਮੰਦਿਰ ਆ। ਕਹਿੰਦੇ ਇਹ ਮੰਦਿਰ ਨੂੰ ਜਿਹੜਾ ਸਰਕਾਰ ਦੁਆਰਾ ਬਣਾਇਆ ਗਿਆ ਸੀ, ਪ੍ਰਕਾਸ਼ ਸਿੰਘ ਬਾਦਲ ਦੁਆਰਾ, ਤੇ ਇੱਥੇ ਜਿਹੜਾ ਸਪੈਸ਼ਲ ਬਾਹਰ ਲਿਖ ਕੇ ਵੀ ਲਾਇਆ ਹੋਇਆ ਹੈਗਾ। ਤੇ ਆਜੋ ਪਹਿਲਾਂ ਆਪਾਂ ਮੰਦਿਰ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇੱਥੇ ਹੀ ਕਹਿੰਦੇ ਜਿਹੜੇ ਭਗਵਾਨ valmiki ਨੇ ramayain ਲਿਖੀ ਸੀਗੀ, ramayain ਤੇ ਉਦੋਂ ਬਾਅਦ ਜਿਹੜਾ ਲਵ ਕੁਸ਼ ਨੇ ਜਨਮ ਲਿਆ ਸੀ ਉਹ ਇਸ ਜਗ੍ਹਾ ਤੇ ਹੀ, ਤੇ ਉਹਨਾਂ ਨੂੰ ਜਿਹੜੀ ਸਿੱਖਿਆ ਦਿੱਤੀ ਗਈ ਸੀ। ਤੇ ਉਦੋਂ ਬਾਅਦ mata sita ਜਿਹੜੀ ਕੁਟੀਆ ਦੇ ਵਿੱਚ ਰਹਿੰਦੀ ਸੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਹੀ ਤੁਹਾਨੂੰ ਥਾਵਾਂ ਉਹ ਦੇਖਣ ਨੂੰ ਮਿਲਣਗੀਆਂ। ਪਹਿਲਾਂ ਆਜੋ ਆਪਾਂ ਅੰਦਰ ਚੱਲਦੇ ਹਾਂ ਤੇ ਭਗਵਾਨ valmiki ਦੀ ਮੂਰਤੀ ਦੇ ਦਰਸ਼ਨ ਕਰਾਉਣੇ। ਇੱਕ ਬਹੁਤ ਵਧੀਆ ਸੋਹਣੀ ਮੂਰਤੀ ਜਿਹੜੀ ਅੰਦਰ ਲੱਗੀ ਹੋਈ ਆ ਤੇ ਤੁਸੀਂ ਜਦੋਂ ਦੇਖੋਗੇ ਇੱਥੋਂ ਨਜ਼ਾਰਾ ਬਹੁਤ ਘੈਂਟ ਆ ਸਾਰੇ ਪਾਸੇ ਦਾ। ਸੁਣਨ ਦੇ ਵਿੱਚ ਆਉਂਦਾ ਵੀ ਜਦੋਂ ram chander ਜੀ ਨੇ mata sita ਨੂੰ ਘਰੋਂ ਬੇਘਰ ਕੀਤਾ ਸੀ ਤਾਂ ਉਸ ਤੋਂ ਬਾਅਦ ਜਿਹੜਾ ਇੱਥੇ ਹੀ ਰਹੇ ਸੀ, ਤੇ ਇੱਥੇ ਜਿਹੜਾ ਭਗਵਾਨ valmiki ਜੀ ਦੀ ਬਹੁਤ ਸੋਹਣੀ ਮੂਰਤੀ ਆ ਜਿਹੜੀ ਸਾਹਮਣੇ ਤੁਸੀਂ ਵੇਖ ਰਹੇ ਹੋ, ਇਹ ਬਣੀ ਹੋਈ ਹੈਗੀ ਤੇ ਕਾਫੀ ਲੋਕ ਜਿਹੜੇ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੇ ਆਗੇ। ram tirth ਜਿਹੜਾ ਇਸ ਜਗ੍ਹਾ ਦੇ ਨਾਮ ਹੈਗਾ ਤੇ ਵਧੀਆ ਝੂਮਰ ਜਿਹੜੇ ਉੱਪਰ ਲੱਗੇ ਹੋਏ ਹੈਗੇ। ਤੇ ਆਜੋ ਤੁਹਾਨੂੰ ਕੁਝ ਹੋਰ ਥਾਵਾਂ ਇੱਥੋਂ ਦੀਆਂ ਦਿਖਾਉਂਦੇ ਆ ਜਿਹੜੀਆਂ ਕਾਫੀ ਫੇਮਸ ਨੇਗੀਆਂ। ਆਹ ਜਿਹੜੀ ਤੁਸੀਂ ਸਾਹਮਣੇ ਥਾਂ ਵੇਖ ਰਹੇ ਹੋ, ਇਹ ਵੀ ਇੱਕ ਪ੍ਰਾਚੀਨ ਥਾਂ ਹੈ। ਇੱਥੇ ਕਹਿੰਦੇ ਲਵ ਤੇ ਕੁਸ਼ ਦੀ ਪਾਠਸ਼ਾਲਾ ਸੀ, ਮਤਲਬ ਉਹਨਾਂ ਨੂੰ ਸਿੱਖਿਆ ਜਿਹੜੀ ਦਿੱਤੀ ਜਾਂਦੀ ਸੀ ਨਾ। ਆਪਾਂ ਜਾਣਦੇ ਹਾਂ ਵੀ ਲਵ ਕੁਸ਼ ਜਿਹੜੇ bhagwan ram chander ਦੇ ਦੋ ਪੁੱਤਰ ਹੋਏ ਨੇ ਤੇ mata sita ਦੀ ਕੁੱਖੋਂ ਕਹਿੰਦੇ ਉਹਨਾਂ ਨੇ ਜਨਮ ਲਿਆ ਸੀ ਤੇ ਭਗਵਾਨ valmiki ਜੀ ਕੋਲ ਉਹਨਾਂ ਨੇ ਸਿੱਖਿਆ ਲਿੱਤੀ ਸੀ। ਤਾਂ ਇਹ ਕਾਫੀ ਪ੍ਰਾਚੀਨ ਮੰਦਿਰ ਜਿਹੜਾ ਇੱਥੇ ਵਾਹਵਾ ਟਾਈਮ ਦਾ ਬਣਿਆ ਹੋਇਆ। ਕਿਤੇ ਆਜੋ ਆਪਾਂ ਅੰਦਰ ਚੱਲਦੇ ਆਂਗੇ। ਇੱਧਰਲੇ ਪਾਸੇ ਜਿਹੜਾ ਮੰਦਿਰ ਆ ਤੇ ਇੱਕ ਆਹ ਜਿਹੜੀਆਂ ਇੱਥੇ ਲੋਕ ਖੰਮਣੀਆਂ ਬੰਨ੍ਹ ਕੇ ਜਾਂਦੇ ਆ ਵੀ ਜਿਹੜਾ ਵੀ ਖੰਮਣੀ ਬੰਨ੍ਹ ਕੇ ਜਾਂਦਾ ਉਹਦੀ ਮਨ ਦੀ ਮੁਰਾਦ ਹੈ ਜਿਹੜੀ ਉਹ ਪੂਰੀ ਹੋ ਜਾਂਦੀ ਆ। ਕੋਈ ਕਹਿੰਦਾ ਮੇਰਾ ਅੜਿਆ ਕੰਮ ਹੈ ਜਿਹੜਾ ਉਹ ਪੂਰਾ ਹੋ ਜੇ, ਕੋਈ ਕਹਿੰਦਾ ਵੀ ਜਿਹੜਾ ਮੇਰੇ ਕੋਲ ਬੱਚਾ ਨਹੀਂ ਹੁੰਦਾ ਬੱਚਾ ਹੋ ਜੇ ਨਾ, ਤਾਂ ਉਹ ਸਾਰੀਆਂ ਜਿਹੜੀਆਂ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਲੋਕਾਂ ਦਾ ਇਹ ਮੰਨਣਾ ਹੈਗਾ। ਤੇ ਦੂਜੇ ਪਾਸੇ ਜਿਹੜੀ ਪ੍ਰਾਚੀਨ ਇੱਕ ਆ ਪਾਠਸ਼ਾਲਾ ਜਿੱਥੇ ਕਹਿੰਦੇ ਲਵ ਤੇ ਕੁਸ਼ ਪੜ੍ਹਦੇ ਹੁੰਦੇ ਸੀਗੇ, ਸਿੱਖਿਆ ਲੈਂਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਜਿਹੜਾ ਲਵ ਕੁਸ਼ ਨੇ ram chander ਜੀ ਦਾ ਜਿਹੜਾ ਘੋੜਾ ਵੀ ਬੰਨਿਆ ਸੀ, ਉਹ ਥਾਂ ਵੀ ਇੱਥੇ ਮੌਜੂਦ ਆ। mata sita ਜੀ ਕਿੱਥੇ ਬੈਠਦੇ ਉੱਠਦੇ ਹੁੰਦੇ ਸੀ ਨਾ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਮੌਜੂਦ ਨੇ। ਤੇ ਆਹ ਜਿਹੜੀ ਥਾਂ ਇਹ ਪਾਠਸ਼ਾਲਾ ਗਈ ਜਿੱਥੇ valmiki ਜੀ ਬਹਿੰਦੇ ਹੁੰਦੇ ਸੀ ਤੇ ਲਵ ਕੁਸ਼ ਨੂੰ ਜਿਹੜਾ ਉਦੋਂ ਬਾਅਦ ਪੜ੍ਹਾਇਆ ਕਰਦੇ ਸੀ, ਸਿੱਖਿਆ ਦਿੰਦੇ ਸੀ।
यहाँ valmiki जी ने तप किया था, ramayain की रचना की थी। इधर पाठशाला है, नीचे बौड़ी है, इधर सीता माता की कुटी है, सामने घोड़ा बांधा था, इधर है।
लव कुश का जन्म कहाँ हुआ था? इस साइड। ठीक है, शुक्रिया। और ये क्यों बांधते हैं जो तागे बांधे हैं बाहर?
मनोकामना के लिए।
ਤਾਂ ਇਹ ਪੰਡਤ ਜੀ ਨੇ ਵੀ ਜਿਹੜਾ ਆਪਾਂ ਨੂੰ ਦੱਸਿਆ ਵੀ ਇੱਥੇ ਪਾਠਸ਼ਾਲਾ ਹੁੰਦੀ ਸੀ ਤੇ ਤਪੱਸਿਆ ਕੀਤੀ ਗਈ ਸੀ mata sita ਜੀ ਵੱਲੋਂ, ਤੇ ਇੱਥੇ ਹੀ ਜਿਹੜਾ ਲਵ ਕੁਸ਼ ਨੇ ਜਿਹੜਾ ਘੋੜਾ ਬੰਨਿਆ ਸੀਗਾ।
बाबा, इस स्थान पे क्या हुआ था?
ਤੇ ਇੱਥੇ ਕਾਫੀ ਜਿਹੜੇ ਤੁਹਾਨੂੰ ਅਲੱਗ-ਅਲੱਗ ਟਾਈਪ ਦੇ ਜਿਹੜੇ ਮੰਦਿਰ ਦੇਖਣ ਨੂੰ ਮਿਲਣਗੇ। ਕਿਤੇ ਜਿਹੜਾ ਘੋੜਾ ਬੰਨਿਆ ਗਿਆ ਸੀ, ਕਿਤੇ mata sita ਦੀ ਕੁਟੀਆ ਸੀਗੀ, ਤੇ ਭਗਵਾਨ valmiki ਦਾ ਮੰਦਿਰ ਵੀ ਆ ਜਿਹੜਾ ਜਿੱਥੇ ramayain ਲਿਖੀ ਗਈ ਸੀ, ਤੇ ਹੋਰ ਵੀ ਜਿਹੜੇ ਕਾਫੀ ਥਾਵਾਂ ਨੇ ਜਿਹੜੀਆਂ ਵੇਖਣ ਨੂੰ ਮਿਲਦੀਆਂ ਨੇ। ਤੇ ਆਜੋ ਆਪਾਂ ਤੁਹਾਨੂੰ ਸੀਤਾ ਮਾਤਾ ਦੀ ਕੁਟੀਆ ਦਿਖਾਉਂਦੇ ਆ। ਕਹਿੰਦੇ ਇਸ ਕੁਟੀਆ ਦੇ ਵਿੱਚ ਉਹ ਰਹਿੰਦੇ ਹੁੰਦੇ ਸੀ ਤੇ ਇੱਥੇ ਹੀ ਜਿਹੜਾ ਜਨਮ ਲਿਆ ਸੀਗਾ ਲਵ ਤੇ ਕੁਸ਼ ਨੇ। ਤੇ ਆਹ ਦੇਖੋ ਇੱਧਰ ਸਪੈਸ਼ਲ ਲਿਖ ਕੇ ਵੀ ਲਾਇਆ ਹੋਇਆ ਹੈਗਾ ਭਗਵਾਨ valmiki ਜੀ ਦੇ ਬਾਰੇ ਤੇ ਇੱਧਰ ਲਵ ਕੁਸ਼ ਬਾਰੇ। ਇੱਥੇ ਸੀਤਾ ਮਾਤਾ ਕੁਟੀਆ ਤੇ ਲਵ ਲਵ ਕੁਸ਼ ਦਾ ਜਿਹੜਾ ਜਨਮ ਸਥਾਨ ਹੈ, ਇੱਥੇ valmiki ਜੀ ਕੇ ਕੱਖਾਂ ਵਿੱਚ ਪ੍ਰਾਣ ਪਾ ਕੇ ਜਿਹੜਾ ਮਤਲਬ ਉਹ ਆਪਾਂ ਪੜ੍ਹਦੇ ਆ ਨਾ ਬਚ ਬਚਪਨ ਤੋਂ ਵੀ ਜਿਹੜਾ ਕੱਖਾਂ ਨੂੰ ਜਿਹੜਾ ਜਾਨ ਪਾ ਕੇ ਮੁੰਡੇ ਬਣਾਤਾ ਸੀਗਾ, ਤਾਂ ਉਹ ਸਾਰੀਆਂ ਘਟਨਾਵਾਂ ਜਿਹੜੀਆਂ ਇਸ ਜਗ੍ਹਾ ਤੇ ਹੀ ਹੋਈਆਂ ਸੀਗੀਆਂ। ਆਹ ਦੇਖੋ ਹੁਣ ਵੀ ਜਿਹੜੀ ਪੁਰਾਣੀ ਆ, ਹੋ ਸਕਦਾ ਇਹ ਦੁਬਾਰੇ ਪਾ ਦਿੱਤੀ ਹੋਵੇ ਜਾਂ ਹੋ ਸਕਦਾ ਉਸ ਟਾਈਮ ਦੀ ਹੋਵੇ ਨਾ, ਇਹਦੇ ਬਾਰੇ ਕੋਈ ਜਿਹੜਾ ਲਿਖ ਕੇ ਨਹੀਂ ਲਾਇਆ ਹੋਇਆ, ਪਰ ਵੀ ਕਹਿੰਦੇ ਆ ਵੀ ਇਸ ਜਗ੍ਹਾ ਤੇ ਜਿਹੜਾ ਜਨਮ ਹੋਇਆ ਸੀਗਾ। ਤਾਂ ਇੱਧਰ ਦੇਖ ਲਓ ਤੁਸੀਂ, ਲੋਕ ਜਿਹੜੀਆਂ ਆਪਣੀਆਂ ਮਨੋਕਾਮਨਾ ਨੇ ਉਹ ਪੂਰੀਆਂ ਕਰਦੇ ਨੇ। ਬਹੁਤ ਕੁਝ ਜਿਹੜਾ ਇੱਥੇ ਲੋਕ ਚੜਾ ਕੇ ਜਾਂਦੇ ਆ, ਕੋਈ ਮੁੰਡੇ ਚੜਾ ਕੇ ਜਾਂਦਾ ਪਲਾਸਟਿਕ ਦੇ ਵੀ ਸਾਡੇ ਜਿਹਦੇ ਕੋਲੇ ਮੁੰਡਾ ਨਹੀਂ ਹੁੰਦਾ ਹੈ ਨਾ, ਵੀ ਤਾਂ ਜਵਾਕ ਹੋ ਜੇ, ਤਾਂ ਹੋਰ ਵੀ ਕਾਫੀ ਚੀਜ਼ਾਂ ਨੇ ਜਿਹੜੀਆਂ ਗੀਆਂ ਆ ਇੱਥੋਂ ਦੀਆਂ ਮਤਲਬ ਦੇਖਣ ਯੋਗ ਨੇ ਜਾਂ ਇੱਥੋਂ ਦੀਆਂ ਮੰਨਤਾਂ ਕਹਿ ਦੀ ਵੀ ਪੂਰੀਆਂ ਹੁੰਦੀਆਂ ਨੇਗੀਆਂ। ਤਾਂ ਇਹ ਪ੍ਰਾਚੀਨ ਮੰਦਿਰ ਪਹਿਲਾਂ ਤੋਂ ਬਣੇ ਹੋਏ ਨੇ, ਸੌ ਸੌ ਡੇਢ ਡੇਢ ਸਾਲ ਤੋਂ ਪਹਿਲਾਂ ਦੇ। ਬਾਕੀ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ram tirth ਸਥਾਨ ਹੈ ਇਹ।
Thank you so much Guru ji. ਮੈਂ ਪ੍ਰੀਤ ਆਸਟ੍ਰੇਲੀਆ ਤੋਂ ਗੱਲ ਕਰਦੀ ਪਈ ਹਾਂ। ਸੋ ਤੁਹਾਡੇ ਉਪਾਅ ਕਰਨ ਤੋਂ ਬਾਅਦ ਮੇਰਾ ਰਿਲੇਸ਼ਨਸ਼ਿਪ ਇੱਕਦਮ ਠੀਕ ਹੋ ਚੁੱਕਿਆ ਹੈ।
ਹੈਲੋ।